ਹਾਂ ਵੀ ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵੀਡੀਓ। ਇਹ ਹੈਗਾ Bullet Royal Enfield E F I ਤਿੰਨ ਸੌ ਪੰਜਾਹ ਬਲੈਕ ਹਾਰਸ। ਦੋਸਤੋ, ਆਪਾਂ ਨਾ ਇਹਦਾ ਜਿਹੜਾ ਓਰੀਜਨਲ ਬੈਂਡ ਹੈ ਆਹ ਪਿਆ, ਇਹ ਆਪਾਂ ਚੇਂਜ ਕਰਿਆ ਵਾ। ਇਹ 'ਤੇ ਅੱਗੇ ਵੀ ਇੱਕ ਮੈਂ ਵੀਡੀਓ ਬਣਾਈ ਸੀਗੀ, ਤੇ ਅੱਜ ਆਪਾਂ ਤੁਹਾਨੂੰ ਨਾ ਵਿਸਥਾਰ ਨਾਲ ਪੂਰੇ ਦੱਸਦੇ ਆਂ ਵੀ ਇਹ ਕਿੱਦਾਂ ਆਪਾਂ ਫਿੱਟ ਕਰਿਆ, ਕਿੱਦਾਂ ਇਹਨੂੰ ਆਪਾਂ ਸਲੈਂਸਰ ਨੂੰ ਮੋਡੀਫਾਈ ਕਰਿਆ ਵਾ। ਦੋਸਤੋ, ਜਿਹੜਾ ਆਹ ਬੈਂਡ ਹੈ ਨਾ, ਆਵਾਜ਼ ਇਹਦੀ ਬੈਂਡ ਨੇ ਬਣਾਉਣੀ ਹੁੰਦੀ ਹੈ, ਨਾ ਕਿ ਸਲੈਂਸਰ ਨੇ ਬਣਾਉਣੀ ਹੁੰਦੀ ਹੈ ਅੱਗੇ। ਜੇ ਤੁਸੀਂ ਇਹ ਵਧੀਆ ਕੁਆਲਿਟੀ ਦਾ ਲਾਓਗੇ ਤਾਂ, ਕਿਉਂਕਿ ਇਹ ਥੋੜ੍ਹੇ ਮੋਟੇ ਪੈਪ ਦਾ ਬਣਿਆ ਹੁੰਦਾ ਵਾ, ਇਸ ਕਰਕੇ ਜਿਹੜੀ ਇਹ 'ਚੋਂ ਆਵਾਜ਼ ਨਿਕਲੂਗੀ ਨਾ, ਉਹ ਥੋੜ੍ਹੀ ਹੈਵੀ ਨਿਕਲੂਗੀ, ਹੈਵੀ ਸਾਊਂਡ। ਅਤੇ ਜੇ ਆਪਾਂ ਆਪਾਂ ਪੁਰਾਣੀ ਕਿਸੇ ਹਲਕੀ ਕੁਆਲਿਟੀ ਦਾ ਲਾਉਂਦੇ ਹਾਂ ਤਾਂ ਉਹ ਫਿਰ ਛਣ ਛਣ ਦੀ ਆਵਾਜ਼ ਕਰਦੀ ਹੈ, ਜਿਵੇਂ ਲਾ ਲਓ ਤੁਸੀਂ ਵੀ ਪੀਪੇ ਖੜਕਦੇ ਹੁੰਦੇ ਆ, ਹੈ ਨਾ। ਅਤੇ ਇਹ ਆਪਾਂ ਤਿਆਰ ਦੋਸਤੋ ਇਸ ਤਰ੍ਹਾਂ ਕਰਿਆ ਵਾ। ਉਹ ਵੀਡੀਓ 'ਚ ਕਈ ਵੀਰਾਂ ਨੇ ਪੁੱਛਿਆ ਸੀਗਾ ਵੀ ਆਹ ਸੈਂਸਰ ਦਾ ਕੀ ਸਿਸਟਮ ਹੈ ਨਾ, ਸੈਂਸਰ ਦਾ ਕੀ ਹੈ। ਦੋਸਤੋ, ਜਿਹੜਾ ਇਹ ਸੈਂਸਰ ਹੈ ਨਾ, ਜਿਹੜਾ ਇਹਦਾ ਆਹੀ ਇੰਡੀਕੇਟਰ ਦਾ ਆਹ ਵਾਲਾ ਬੋਲਟ ਹੁੰਦਾ ਵਾ, ਆਹ ਦੇਖੋ ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਵਾਲਾ ਨਟ। ਇਹ ਨਟ ਆਪਾਂ ਇੱਥੇ ਜਿਸ ਹਿਸਾਬ ਨਾਲ ਆਪਾਂ ਡੰਡਾ ਲਾਇਆ ਵਾ ਵੀ ਇਹਦੇ ਵਿੱਚ ਕੋਈ ਦਿੱਕਤ ਨਾ ਪਵੇ, ਇੱਥੇ ਡਰਿੱਲ ਨਾਲ ਹੋਲ ਕਰਾ ਕੇ ਅਤੇ ਇਹਦੇ ਉੱਪਰ ਲਿਖਾ ਰਖਾ ਰੱਖ ਕੇ ਆਹ ਆਪਾਂ ਇਹਨੂੰ ਮਿਗ ਵੈਲਡਿੰਗ ਕਰਾ ਲਿਆ, ਤਾਂ ਜੋ ਜਿਹੜਾ ਇੱਥੇ ਸਲੈਂਸਰ ਲੱਗਦਾ, ਸਲੈਂਸਰ ਦੇ ਉੱਪਰ ਆ ਸੈਂਸਰ ਲੱਗਦਾ ਹੋ ਜੇ। ਸੈਂਸਰ ਵੀ ਆਪਾਂ ਇਹਦਾ ਕੱਢਿਆ ਨਹੀਂ ਗਾ। ਅਤੇ ਦੋਸਤੋ, ਜਿਹੜੀ ਅੱਜ ਇਹਦੇ ਵਿੱਚ ਤੁਹਾਨੂੰ ਦਿਖਾਉਣ ਵਾਲੀ ਚੀਜ਼ ਹੈ ਉਹ ਇਹ ਹੈ ਵੀ ਇਹਦੇ ਵਿੱਚ ਜਾਲੀ ਪਹਿਲਾਂ ਕੱਢੀ ਹੋਈ ਸੀਗੀ, ਹੁਣ ਸਖਤਾਈ ਜ਼ਿਆਦਾ ਹੈ ਵੀ ਇਹ ਪਟਾਕੇ ਨਾ ਮਾਰੇ, ਹੈ ਨਾ। ਅਤੇ ਇਹ ਜਾਲੀ ਦੋਸਤੋ ਮੈਂ ਆਪ ਬਣਾ ਕੇ ਪਾਈ ਹੈ ਇਹਦੇ ਵਿੱਚ। ਆਹ ਦੇਖੋ, ਆਹ ਬਰਫੀ ਜਾਲੀ ਦਾ ਟੁਕੜਾ ਲੈ ਲੈਣਾ ਵਾ, ਠੀਕ ਹੈ। ਇਹਨੂੰ ਇਸ ਤਰ੍ਹਾਂ ਨਾ, ਇਸ ਤਰ੍ਹਾਂ ਗੋਲ ਗੋਲ ਰੋਲ ਕਰਕੇ, ਮੈਂ ਹੈਗਾ ਵੀ ਇਕੱਲਾ ਹੀ ਹਾਂ, ਵੀਡੀਓ ਬਣਾਉਣੀ ਵੀ ਔਖੀ ਹੋ ਜਾਂਦੀ ਆ। ਦੇਖੋ, ਇਹ ਇਸ ਤਰ੍ਹਾਂ ਨਾ ਇਹਨੂੰ ਆਪਾਂ ਰੋਲ ਕਰ ਲੈਣਾ ਗੋਲ ਗੋਲ। ਇਹਦੀਆਂ ਦੋ ਹੀ ਲੇਅਰਾਂ ਰੱਖਣੀਆਂ ਨੇ ਆਪਸ ਵਿੱਚ, ਜਾਣੀ ਦੀ ਇੱਕ ਵਾਰੀ ਜਿਵੇਂ ਇੱਦਾਂ ਹੋ ਗਈ ਅਤੇ ਦੂਜੀ ਇੱਦਾਂ, ਅਤੇ ਇਹਨੂੰ ਮਿਣ ਲੈਣਾ। ਇਹਦੀ ਹੈਗੀ ਜਾਲੀ ਆਹ ਇਸ ਜਗ੍ਹਾ 'ਤੇ। ਇਹ ਦੋਸਤੋ ਮੈਂ ਇੱਥੋਂ ਲੈ ਕੇ ਅਤੇ ਇੰਨਾ ਲੈ ਕੇ ਇੱਥੇ ਤੱਕ ਜਾਲੀ ਪਾਈ ਹੋਈ ਹੈ ਇਹਦੇ 'ਚ। ਆਹ ਦੇਖੋ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ। ਇਹ ਆਹ ਦੇਖੋ, ਦਿਖਦੀ ਹੋਣੀ ਹੈ ਜਾਲੀ, ਹਨੇਰਾ ਪੈ ਰਿਹਾ। ਆਹ ਦੇਖੋ, ਉਹਦੇ ਵਿੱਚ ਪਾਈ ਹੋਈ ਹੈ ਜਾਲੀ ਦੋਸਤੋ। ਹਾਂ, ਆਹ ਦੇਖੋ, ਆਹ ਜਾਲੀ ਇਹਦੇ ਵਿੱਚ ਆਪਾਂ ਬਣਾ ਕੇ ਸਾਰੀ ਗੋਲ ਪਾਤੀ। ਹੁਣ ਦੋਸਤੋ ਇਹਦੀ ਆਪਾਂ ਤੁਹਾਨੂੰ ਆਵਾਜ਼ ਸੁਣਾਉਣੇ ਆ ਬਈ ਜਿਹੜਾ ਆਹ ਸਲੈਂਸਰ ਹੈ, ਮੇਰੇ ਕੋਲ ਦੋਨੇ ਪਏ ਨੇ। ਆਹ ਸਲੈਂਸਰ ਹੈ ਜਿਹੜਾ ਫ੍ਰੀ ਫਲੋ ਹੈ, ਫ੍ਰੀ ਫਲੋ ਨਾਲ ਆਵਾਜ਼ ਇਹਦੀ ਕਿੱਦਾਂ ਦੀ ਬਣਦੀ ਹੈ, ਅਤੇ ਉਹ ਉਹਦੇ ਵਿੱਚ ਢੋਲਕੀ ਹੈ ਪਿਛਲੇ ਵਾਲੇ 'ਚ, ਉਹ ਦੇਖਦੇ ਆ ਵੀ ਉਹਦੇ ਨਾਲ ਆਵਾਜ਼ ਕਿੱਦਾਂ ਦੀ ਬਣਦੀ ਹੈ। ਲੈ ਆਪਾਂ ਫਿੱਟ ਕਰ ਲਈਏ ਮਾੜਾ ਜਿਹਾ ਸਲੈਂਸਰ, ਫਿਰ ਮੈਂ ਤੁਹਾਨੂੰ ਸੁਣਾਉਣਾ ਇਹਦੀ ਆਵਾਜ਼।
ਲੈ ਵੀ ਦੋਸਤੋ, ਆਪਾਂ ਟੈਂਪਰੇਰੀ ਜਿਹਾ ਫਿੱਟ ਕਰ ਲਿਆ। ਹੁਣ ਆਪਾਂ ਕਰਦੇ ਹਾਂ ਇਹਨੂੰ ਸਟਾਰਟ। ਲੈ ਵੀ ਦੋਸਤੋ, ਇਹਨੂੰ ਪੱਤੀਆਂ ਪੁੱਤੀਆਂ ਲਾਉਣੀਆਂ ਨੇ ਆਪਾਂ, ਇੱਦਾਂ ਟਿਕੂਗਾ। ਇਹ ਹੈਗਾ ਫ੍ਰੀ ਫਲੋ। ਰੇਸ ਮਾਰ ਕੇ ਵੀ ਦਿਖਾ ਦਿੰਦੇ ਆ। ਇਹ ਜਿਹੜੇ ਵੀਰ ਨੂੰ ਸ਼ੌਂਕ ਹੋਵੇ, ਇੱਦਾਂ ਦਾ ਵੀ ਪਾ ਸਕਦਾ ਵਾ ਸਲੈਂਸਰ। ਪਰ ਦੋਸਤੋ, ਮੈਂ ਜਿਹੜਾ ਥੋੜ੍ਹੀ ਆਵਾਜ਼ ਹੈ ਮਿੱਠੀ ਮਿੱਠੀ ਆਵਾਜ਼ ਪਸੰਦ ਕਰਦਾ ਵਾਂ। ਮੈਂ ਹੁਣ ਤੁਹਾਨੂੰ ਦੂਜਾ ਜਿਹੜਾ ਢੋਲਕੀ ਵਾਲਾ ਸਲੈਂਸਰ ਉਹ ਪਾ ਕੇ ਸੁਣਾਉਣਾ, ਉਹਦੀ ਆਵਾਜ਼ ਦੱਸਿਓ ਕਿੱਦਾਂ ਦੀ ਬਣਦੀ ਹੈ। ਦੋਸਤੋ, ਵੀਡੀਓ ਵਿੱਚ ਮੈਂ ਪਾਊਜ਼ ਤਾਂ ਕਰੀ ਸੀਗੀ, ਮੈਂ ਇਕੱਲਾ ਹੀ ਆ ਦੋਸਤੋ ਇੱਥੇ, ਫਿਰ ਵੀਡੀਓ ਬਣਾਉਣ ਦਾ ਵੀ ਥੋੜ੍ਹਾ ਜਿਹਾ ਦਿੱਕਤ ਪੈਂਦੀ ਹੈ ਮੈਨੂੰ। ਅਤੇ ਲੈ ਵੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਫਿੱਟ ਕਰ ਲਿਆ ਦੂਜਾ ਜਿਹੜਾ ਢੋਲਕੀ ਵਾਲਾ ਸਲੈਂਸਰ ਹੈ, ਦੂਜਾ ਆ ਪਿਆ ਫ੍ਰੀ ਫਲੋ ਵਾਲਾ। ਲੈ ਵੀ ਦੋਸਤੋ, ਹੁਣ ਦੱਸਿਓ ਵੀ ਇਹਦੇ 'ਚ ਆਵਾਜ਼ ਤੁਹਾਨੂੰ ਕਿੱਦਾਂ ਦੀ ਲੱਗੀ। ਮੈਨੂੰ ਦੋਸਤੋ ਆਹ ਆਵਾਜ਼ ਜ਼ਿਆਦਾ ਪਸੰਦ ਹੈ। ਲੈ ਵੀ ਦੋਸਤੋ, ਆਹ ਆਵਾਜ਼ ਤੁਹਾਨੂੰ ਕਿੱਦਾਂ ਦੀ ਲੱਗੀ? ਮੈਨੂੰ ਦੋਸਤੋ ਆਹ ਆਵਾਜ਼ ਜ਼ਿਆਦਾ ਪਸੰਦ ਹੈ। ਹੈੱਡਫੋਨ ਲਾ ਕੇ ਸੁਣਿਓ ਆਵਾਜ਼ ਕਿੱਦਾਂ ਦੀ ਲੱਗਦੀ ਹੈ। ਲੈ ਵੀ ਦੋਸਤੋ, ਆਪਾਂ ਤੁਹਾਨੂੰ ਦੋਨੇ ਹੀ ਸਲੈਂਸਰ ਲਾ ਕੇ ਦਿਖਾਤੇ ਆ, ਫ੍ਰੀ ਫਲੋ ਵੀ ਤੇ ਜਿਹੜਾ ਦੂਜਾ ਵਾ ਆਪਣਾ ਜਿਹਦੇ 'ਚ ਢੋਲਕੀ ਹੈ ਉਹ ਵੀ। ਆਹ ਲਓ ਦੋਸਤੋ, ਮੈਨੂੰ ਆਹ ਆਵਾਜ਼ ਜ਼ਿਆਦਾ ਪਸੰਦ ਹੈ। ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਸਾਰਿਆਂ ਦਾ।